ਸਸੀ ਗਾਜੀ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਪਾਲੀਵਾਲ ਵਾਇਲੂ ਦੀਖਾ ਖਾਨ ਸਾਹਿਬ ਵਾਇਲੂ ਦੀ ਕੀ ਫਤਿਹ ਮੈਂ ਐਫਐਸਏ ਤਮਾਛੀ ਵਾਲਾ ਪਿੰਡ ਅਜ ਨਾਲੇ ਹਲਕੇ ਦੇ ਵਿੱਚ ਜਿੱਥੇ ਬਹੁਤ ਜ਼ਿਆਦਾ ਹੜ੍ਹਾਂ ਦਾ ਪਾਣੀ ਆਇਆ ਮੈਂ ਉੱਥੋਂ ਦੇ ਖੇਤਾਂ ਦੇ ਵਿੱਚ ਖੜਾ ਹਾਂ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀਗਾ ਕਿ ਆ ਜਿੱਥੇ ਮੈਂ ਖੜਾ ਇੱਥੇ ਚਾਰ ਚਾਰ ਫੁੱਟ ਜਿਹੜੀ ਰੇਤ ਇਹਨਾਂ ਸਾਰੀਆਂ ਜ਼ਮੀਨਾਂ ਦੇ ਵਿੱਚ ਆ ਗਈ ਇੱਥੇ ਝੋਨਾ ਲੱਗਾ ਸੀ ਲਗਭਗ ਤਿਆਰ ਸੀਗਾ ਪੱਕਾ ਝੋਨਾ ਸੀਗਾ ਪਰ ਇਹਦੇ ਵਿੱਚ ਰੇਤ ਆ ਗਈ ਹੈ ਔਰ ਕਿਸਾਨ ਬੜੇ ਚਿੰਤਤ ਨੇ ਕਿਉਂ ਹੋਣੋਂ ਕਣ ਕਿੱਥੇ ਵੇਚਣਗੇ ਕਿਉਂਕਿ ਉਹਨਾਂ ਦੀਆਂ ਜ਼ਮੀਨਾਂ ਤੇ ਰੇਤ ਆ ਗਈ ਹੈ ਇੱਧਰ ਗਾੜੀ ਦਾ ਰੂਟ ਤੇ ਆਇਆ। ਰਾਵੀ ਤੇ ਦਿਆ ਤੋਂ ਆਦ ਤੇ ਰਾਵੀ ਤੇ ਦਿਆ ਤੋਂ ਪਾਰ ਦੋਵੇਂ ਪਾਸੇ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਸੀ ਹੈ। ਦੋਵੇਂ ਪਾਸੇ ਰੇਤ ਆ ਗਈ ਹੈ। ਮੈਂ ਮਾਝੂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਅਪੀਲ ਕਰਦਾ ਆਪਣੇ ਹਲਕੇ ਵੱਲੋਂ, ਇਹ ਨਾਲੇ ਵੱਲੋਂ ਕਿ ਸਾਡੇ ਹਲਕੇ 'ਚ ਬਹੁਤ ਸਾਰੀ ਜ਼ਮੀਨ ਦੇ ਵਿੱਚ ਰੇਤ ਆ ਗਈ ਹੈ। ਅੱਜ ਕਿਸਾਨਾਂ ਦੀ ਜ਼ਮੀਨ ਖਰਾਬ ਹੋ ਗਈਆਂ ਸੈਂਕੜੇ ਇੱਕ ਜ਼ਮੀਨ ਜਿਹੜੀ ਆ ਦਰਿਆ ਬੁਰਦ ਵੀ ਹੋ ਗਈ ਆ ਦਰਿਆ ਰੋੜ ਕੇ ਲੈ ਗਿਆ ਪਰ ਬਾਕੀ ਥਾਵਾਂ ਦੇ ਉੱਤੇ ਸਾਹ ਦੇ ਜਿਹੜੀ ਆ ਚੜ ਗਈ ਆ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੀ ਸਰਕਾਰ ਨੂੰ ਇੱਕ ਪਾਲਿਸੀ ਜਿਹੜੀ ਬਣਾਓ ਜਿਸ ਦਾ ਖੇਤ ਉਸ ਦੀ ਰੇਤ ਇਹ ਪਾਲਿਸੀ ਦਾ ਨਾਮ ਰੱਖੋ ਕਿ ਜਿਸ ਵੀ ਕਿਸਾਨ ਦਾ ਖੇਤ ਹੈ ਰੇਤ ਵੀ ਹੋਦੀ ਆ ਉਹਨੂੰ ਰੇਤ ਕੱਢਣ ਦਾ ਜਿਹੜਾ ਅਧਕਾਰ ਲਓ ਉਹ ਆਪਣੀ ਰੇਤ ਕੱਢ ਕੇ ਵੇਚ ਲੈ ਇਕੱਠੀ ਕਰ ਲੈ ਜੋ ਮਰਜ਼ੀ ਕਰ ਲੈ ਉਨੂੰ ਅਧਿਕਾਰ ਹੋਣਾ ਚਾਹੀਦਾ ਕਿਸਾਨ ਨੂੰ ਹੋਰ ਕਿਸੇ ਨੂੰ ਅਧਿਕਾਰ ਨਹੀਂ ਹੋਣਾ ਚਾਹੀਦਾ ਇਹ ਕਿਸਾਨਾਂ ਦੀ ਆਮ ਮੰਗ ਹੈ ਮੇਰੇ ਆਮ ਕਿਸਾਨ ਕਹਿੰਦੇ ਆ ਕਿ ਰੇਤ ਦਾ ਕੀ ਬਣੂਗਾ ਜੀ ਅਸੀਂ ਰੇਤ ਦਾ ਕੀ ਕਰਾਂਗੇ ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਸਮੁੱਚੀ ਸਰਕਾਰ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪਰਮਾਤਮਾ ਉਹਨਾਂ ਦੀ ਸਿਹਤ ਠੀਕ ਠਾਕ ਕਰੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਾਰਾ ਪੰਜਾਬ ਦੇ ਵਿੱਚ ਇਹ ਪਾਲਿਸੀ ਲੈ ਕੇ ਆਓ ਤਾਂ ਇਹ 44 ਫੋਟ ਰੇਤ ਜਿਹੜੀ ਹੈ ਕਿਸਾਨ ਆਪ ਵੇਚ ਲੂਗਾ ਉਹਦਾ ਕੁਝ ਭਲਾ ਵੀ ਹੋ ਜਾਊਗਾ ਉਹਦਾ ਜਿਹੜਾ ਚੋਨਾ ਬਲਵਾਦ ਹੋਇਆ ਉਹਦੇ 'ਚ ਵੀ ਉਹਦਾ ਭਲਾ ਹੋਊਗਾ ਬਚਾਦੇ ਦਾ ਕੋ ਕੋ ਚਾਰ ਪੈਸੇ ਵਾਟਰ ਲੂਗਾ ਆਪਣੇ ਖਾਤਿਆਤ ਪੈਸੇ ਲੈ ਆਊਗਾ ਔਰ ਅਗਲੀ ਕਣਕ ਵੀਦਣ ਲਈ ਜਿਹੜਾ ਉਹ ਉਹ ਰੈਡੀ ਹੋ ਜਾਊਗਾ ਕਿਉਂਕਿ ਸਾਡੇ ਇਲਾਕੇ ਦੇ ਵਿੱਚ ਅਕਤੂਬਰ ਦੇ ਐਂਡ ਦੇ ਵਿੱਚ ਲੋਕ ਕਣਕਾਂ ਜੜੀਆਂ ਵੀ ਦਿੰਦੇ ਆ ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਸੀਐਮ ਸਾਹਿਬ ਨੂੰ ਕਿ ਭੋਖਵੰਤੀ ਸਾਹਿਬ ਇਹ ਪਾਲਿਸੀ ਜਿਹੜੀ ਇਹਨੂੰ ਤੁਰੰਤ ਜਿਹੜਾ ਜਾਰੀ ਕੀਤਾ ਜਾਵੇ ਜਿਸ ਦਾ ਖੇਤ ਉਸ ਦੀ ਰੇਤ ਔਰ ਦੇ ਕੋਈ ਪਟੰਡੀਗੜ ਤੱਕ ਪਰਮ ਪਰਮਟ ਲੈਂਡ ਦੇ ਚੱਕਰਾਂ ਚ ਨਾ ਪਾਇਆ ਜਾਵੇ ਜੇ ਵੱਧ ਤੋਂ ਵੱਧ ਪਉਣਾ ਵੀ ਆ ਤੇ ਤਹਿਸੀਲਦਾਰ ਤੱਕ ਤਹਿਸੀਲਦਾਰ ਨੂੰ ਦੁਹਕਾਰ ਦੇ ਦੋ ਕਿ ਜਿਹਦੀ ਜ਼ਮੀਨ ਆ ਉਹਨੂੰ ਦੇ ਰਿਪਟਰ ਦਾ ਖਿਆਲ ਦੇ ਦੋ ਬਸ ਇਹ ਤੁਹਾਨੂੰ ਬੇਨਤੀ ਕਰਦੀ ਸੀਗੀ ਮੇਰੀ ਬੇਨਤੀ ਜੇ ਭਗਵਾਨ ਕਰੋਗੇ ਤੇ ਅਜ ਨਾਲੇ ਦੇ ਹਜ਼ਾਰਾਂ ਕਿਸਾਨਾਂ ਦਾ ਜਿਹੜਾ ਫਾਇਦਾ ਹੋਊਗਾ ਕਿ ਹਜ਼ਾਰਾਂ ਕਿਸਾਨ ਜਿਹੜੇ ਉਹ ਤੁਹਾਨੂੰ ਬੇਸ਼ੱਕ ਯਾਦ ਰੱਖਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ